Hey friends, Radhe Radhe, welcome to my new vlog ਤੇ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਤੇ ਅੱਜ ਦਾ ਦਿਨ ਸਾਡਾ ਬਹੁਤ ਭੈੜਾ। ਤੇ ਲੱਗੇ ਸੀ ਚਾਹ ਪੀਣ ਤੇ ਬਹੁਤ ਜ਼ਿਆਦਾ ਮੀਂਹ ਨੇ, ਜਿੱਦਾਂ ਕਿ ਤੁਹਾਨੂੰ ਪਤਾ ਲਗਾਤਾਰ ਮੀਂਹ ਤੇ ਮੀਂਹ ਪਈ ਜਾਂਦਾ ਪਿਆ, ਹਟਦਾ ਨਹੀਂ ਪਿਆ। ਰਾਤ ਦਾ ਤਾਂ ਮੀਂਹ ਨੇ ਇੰਨਾ ਕੁ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ ਨਾ, ਕੋਈ ਕਹਿਣ ਦੀ ਹੱਦ ਨਹੀਂ। ਸਾਡੇ ਆ ਗਿਆ ਅੰਦਰ ਪਾਣੀ ਤੇ ਇੰਨਾ ਬੁਰਾ ਹਾਲ ਸੀ ਨਾ, ਸੱਚੀ ਰੋਣ ਨੂੰ ਦਿਲ ਕਰਦਾ ਸੀ। ਤੇ ਹੁਣ ਪਾਣੀ ਨਿਕਲ ਗਿਆ, ਵੱਜ ਗਏ ਹੋਏ ਸਾਢੇ ਗਿਆਰਾਂ ਤੇ ਪਾਣੀ ਨਿਕਲ ਗਿਆ ਸਾਰਾ। ਕਮਰਿਆਂ ਦਾ ਪਾਣੀ ਕੱਢ ਕੇ ਸਫਾਈ ਵਗੈਰਾ ਕਰਕੇ ਹੁਣ ਫ੍ਰੀ ਹੋ ਕੇ ਬੈਠੀ ਆ। ਤੇ ਜੋ ਰਾਤੀ ਹੋਇਆ ਅੱਗੋਂ ਕਲਿੱਪ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ। ਤੇ ਇਸ ਟਾਈਮ ਤੱਕ ਬਾਹਰ ਵੀ ਬਹੁਤ ਜ਼ਿਆਦਾ ਪਾਣੀ ਹੈ। ਮੈਂ ਚਾਹ ਪੀ ਕੇ ਤੁਹਾਨੂੰ ਸਾਰਾ ਜ਼ਰੂਰ ਅੱਜ ਦਾ ਦਿਖਾਵਾਂਗੀ ਵਲੋਗ। ਤੇ ਰਾਤੀ ਤਿੰਨ ਵਜੇ ਅਸੀਂ ਉੱਠੇ ਹਾਂ, ਤਿੰਨ ਵਜੇ ਪਾਣੀ, ਉਹ ਵੀ ਮੇਰੀ ਚੈਰੀ ਭੌਂਕੀ, ਚੈਰੀ ਦਾ ਇੱਕ ਦੋ ਵਾਰੀ ਭੌਂਕੀ ਤੇ ਇੱਧਰਲੇ ਰੂਮ 'ਚ ਪਏ ਹੋਏ ਸੀ। ਇਹਨਾਂ ਨੇ ਉਹਨੂੰ ਕਿਹਾ ਚੁੱਪ ਕਰ ਜਾ, ਤੇ ਉਹ ਫੇਰ ਭੌਂਕਣ ਲੱਗ ਪਈ। ਤੇ ਇਹਨਾਂ ਨੇ ਨਾ ਨੀਚੇ ਜੁੱਤੀ ਚੱਕਣ ਲੱਗੇ ਸੀ ਉਹਨੂੰ ਮਾਰਨ ਵੀ, ਜੁੱਤੀ ਨਾਲ ਡਰ ਪੈਂਦਾ ਨਾ, ਜਦੋਂ ਜੁੱਤੀ ਚੱਕਣ ਲੱਗੇ ਬਹਿ ਜਾਂਦੀ ਏ। ਏਦਾਂ ਜੁੱਤੀ ਚੱਕਣ ਲੱਗੇ ਤੇ ਜਿੱਦਾਂ ਹੀ ਹੱਥ ਨੀਚੇ ਕੀਤਾ ਤੇ ਨੀਚੇ ਬੜਾ ਪਾਣੀ ਆ, ਉੱਠ ਗਏ। ਤੇ ਨਾਲ ਦੇ ਕਮਰੇ 'ਚ ਮੈਂ ਦੋਨੋਂ ਬੱਚਿਆਂ ਨਾਲ ਸੁੱਤੀ ਹੋਈ ਸੀ। ਰਾਤੀ ਦੋ ਵਜੇ ਤੱਕ ਮੇਰਾ ਧੈਰਿਆ ਨਹੀਂ ਸੁੱਤਾ ਤੇ ਮੈਂ ਉਹਨੂੰ ਸਵਾਉਂਦੀ ਰਹੀ ਵੀ ਸੋ ਜਾ, ਕਹਿੰਦਾ ਮੈਂ ਮੈਨੂੰ ਫੋਨ ਦੋ। ਤੇ ਤਿੰਨ ਵਜੇ ਆ ਆ ਗਏ, ਕਹਿੰਦੇ ਗੁੜੀਆ ਗੁੜੀਆ ਉੱਠ ਕੇ ਦੇਖ ਪਾਣੀ ਆ ਗਿਆ। ਮੈਂ ਕਿਹਾ ਮਾੜਾ ਮੋਟਾ ਆਇਆ ਨਾ, ਤੇ ਇਹ ਲਾਈਟ ਕਿੱਦਾਂ ਜਗਾਣ, ਸਾਰੇ ਤਾਂ ਪਾਣੀ ਵਿੱਚ ਖੜੇ ਹੋਏ ਸੀ, ਕਰੰਟ ਪੈਣਾ ਸੀ। ਇਹਨਾਂ ਨੇ ਕੋਈ ਕੱਪੜਾ ਲੈ ਕੇ ਇੱਦਾਂ ਹੀ ਲਾਈਟ ਔਨ ਕੀਤੀ ਤੇ ਜਿੱਦਾਂ ਹੀ ਮੈਂ ਉੱਠੀ ਆ, ਮੈਂ ਉੱਠ ਕੇ ਜਿਹੜਾ ਹਾਲ ਦੇਖਿਆ, ਤੋਬਾ ਤੋਬਾ ਤੋਬਾ। ਮੈਂ ਆਪਣੀ ਲਾਈਫ 'ਚ ਇੱਦਾਂ ਦਾ ਹਾਲ ਕਦੀ ਨਹੀਂ ਦੇਖਿਆ। ਅਠਾਰਾਂ ਸਾਲ ਮੇਰੇ ਵਿਆਹ ਨੂੰ, ਉੱਨੀ ਸਾਲ ਸੋਰੀ ਵਿਆਹ ਨੂੰ ਹੋ ਗਏ, ਕਦੀ ਇੱਦਾਂ ਦਾ ਕੰਮ ਨਹੀਂ ਹੋਇਆ। ਤੇ ਇੰਨਾ ਬੁਰਾ ਹਾਲ ਸੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਜਿੱਦਾਂ ਹੀ ਇਹਨਾਂ ਲਾਈਟ ਔਨ ਕੀਤੀ ਤੇ ਮੈਂ ਨੀਚੇ ਦੇਖਿਆ, ਮੇਰਾ ਬੀਪੀ ਡਾਊਨ ਹੋ ਗਿਆ, ਮੈਨੂੰ ਕੋਈ ਘਬਰਾਹਟ ਹੋਣ ਲੱਗ ਪਈ ਤੇ ਮੈਂ ਇੱਦਾਂ ਇੱਦਾਂ ਪਾਗਲ ਨਹੀਂ ਘੁੰਮਦੇ ਪਾਣੀ 'ਚ ਘੁੰਮੀ ਜਾਵਾਂ, ਮੈਂ ਬੋਲੀ ਜਾਵਾਂ। ਤੇ ਇਹ ਮੈਨੂੰ ਕਹਿਣ ਲੱਗ ਪਏ, ਕਹਿੰਦੇ ਤੂੰ ਟੈਨਸ਼ਨ ਨਾ ਲੈ, ਸਾਰੀ ਦੁਨੀਆ ਨਾਲ ਕੁਛ ਹੁੰਦਾ ਪਿਆ, ਸਾਡੇ ਤਾਂ ਫਿਰ ਪਾਣੀ ਹੀ ਆਇਆ, ਕੋਈ ਗੱਲ ਨਹੀਂ। ਮਤਲਬ ਇੰਨੀ ਕੁ ਟੈਨਸ਼ਨ ਸੀ ਨਾ ਨੀਂਦ ਵਿੱਚ ਮੇਰੇ ਅੱਖਾਂ ਬੰਦ ਵਿੱਚ ਵੀ ਮੈਂ ਇੱਧਰ ਬਾਹਰ ਘੁੰਮਾਂ, ਤਿੰਨ ਵਜੇ ਰਾਤੀ ਲੋਕਾਂ ਨੂੰ ਆਵਾਜ਼ਾਂ ਮਾਰ ਕੇ ਘੁੰਮਾਂ, ਤੁਹਾਡੇ ਅੰਦਰ ਪਾਣੀ ਆਇਆ। ਤੇ ਚੱਲ ਆਇਆ ਸਾਰਿਆਂ ਦੇ ਅੰਦਰ, ਸਾਰਿਆਂ ਨੇ ਇੱਟਾਂ ਦੇ ਬੰਨ ਵਗੈਰਾ ਬਣਾਏ, ਮਤਲਬ ਹਾਲ ਸਭ ਦਾ ਬਹੁਤ ਬੁਰਾ ਸੀ। ਤੇ ਹੁਣ ਸਫਾਈ ਸਫਾਈ ਕਰਕੇ ਸਾਢੇ ਗਿਆਰਾਂ ਹੋ ਗਏ ਆ ਫ੍ਰੀ। ਤੇ ਥੱਕ ਇੰਨਾ ਕੁ ਗਈ ਆ ਨਾ, ਰਾਤੀ ਤਿੰਨ ਵਜੇ ਇਹਨਾਂ ਨੇ ਬਾਹਰੋਂ ਗਲੀ ਚੋਂ ਕਿਸੇ ਦਾ ਘਰ ਢੱਠਿਆ, ਉਹਨਾਂ ਨੇ ਢਾਹ ਕੇ ਦੁਬਾਰਾ ਬਣਾਉਂਦੇ ਪਏ ਨੇ। ਇੱਟਾਂ ਉੱਥੋਂ ਚੱਕ ਕੇ ਲਿਆਂਦੀਆਂ, ਇੱਟਾਂ ਚੱਕ ਕੇ ਅਸੀਂ ਬੰਨ ਬਣਾਇਆ ਤੇ ਬੰਨ ਤੋਂ ਜਿਹੜਾ ਅੰਦਰ ਪਾਣੀ ਸੀ ਤਾਂ ਅੰਦਰ ਰਹਿਣਾ ਸੀ, ਨਿਕਾਸ ਹੀ ਨਹੀਂ ਹੈਗਾ ਸੀ ਬਾਹਰ ਜਾਣ ਦਾ। ਤੇ ਜਿਹੜਾ ਬਾਹਰ ਸੀ, ਬਾਹਰ ਸੀ ਪਾਣੀ ਇੰਨਾ ਇੰਨਾ ਲੱਤਾਂ ਜਿੰਨਾ, ਜਿਹੜਾ ਅੰਦਰ ਪਾਣੀ ਸੀ ਅੰਦਰ ਸੀ ਸਾਡੇ ਸਿਰਫ ਇੰਨਾ ਇੰਨਾ ਪੈਰਾਂ ਜਿੰਨਾ। ਤੇ ਹੁਣ ਸਾਰਾ ਪਾਣੀ ਕੱਢ ਕੇ ਸਾਫ਼ ਸਫਾਈ ਕਰਕੇ ਤੇ ਬੈਠੀ ਆ ਚਾਹ ਲੈ ਕੇ। ਬਾਹਰ ਇੰਨਾ ਕੁ ਪਾਣੀ ਹੈ, ਖਾਣ ਨੂੰ ਕੁਝ ਵੀ ਨਹੀਂ ਹੈਗਾ, ਭੁਜੀਆ ਵਗੈਰਾ ਇੱਦਾਂ। ਅੱਗੇ ਮੈਂ ਤੁਹਾਨੂੰ ਪਤਾ ਰੂਟੀਨ ਆ, ਰੋਜ਼ ਚਾਹ ਨਾਲ ਭੁਜੀਆ ਖਾਂਦੀ ਆ। ਤੇ ਉਹ ਰੱਬ ਵੱਲੋਂ ਹੀ ਨਾ ਅਸੀਂ ਪਰਸੋਂ ਚੌਥ ਗਏ ਸੀ ਦਹੀਂ ਭੱਲੇ ਲੈਣ, ਤੇ ਉਹਦੀ ਦਹੀਂ ਭੱਲਿਆਂ ਜਿਹੜੀ ਮੱਠੀ ਮਿਲਦੀ ਉਹਦੀ ਅੱਧੀ ਮੱਠੀ ਬਚੀ ਹੋਈ, ਤੇ ਮੈਂ ਹੁਣ ਚਾਹ ਨਾਲ ਪੀ ਲੱਗੀ ਆ। ਸਿਰ ਇੰਨਾ ਕੁ ਜ਼ਿਆਦਾ ਦੁਖਦਾ ਪਿਆ ਨਾ, ਵਾਲ ਵੀ ਗਿੱਲੇ। ਤੁਹਾਨੂੰ ਕੀ ਦੱਸੀਏ, ਗੰਦੇ ਪਾਣੀਆਂ ਵਿੱਚ ਹੀ ਅਸੀਂ ਸਵੇਰੇ ਚਾਰ ਵਜੇ ਚਾਹ ਬਣਾਈ, ਚਾਹ ਪੀਤੀ। ਮੈਂ ਉਹ ਵੀ ਕਲਿੱਪ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੀ ਥੋੜੀ ਜੀ। ਤੇ ਚੈਰੀ ਮੇਰੀ ਨੂੰ ਆਪਣੀ ਨੂੰ ਫਿਰ ਸੋਫੇ ਦੇ ਉੱਤੇ, ਆਹੀ ਵਾਲੇ ਸੋਫਾ ਜਿੱਦਾਂ ਬਾਹਰ ਰੱਖਿਆ ਹੋਇਆ ਸੀ, ਸੋਫੇ ਤੇ ਬਿਠਾਇਆ। ਫਿਰ ਮੈਂ ਸੋਫਾ ਅੰਦਰ ਰੱਖਿਆ ਵੀ ਗੱਡੀਆਂ ਥੋੜ੍ਹੀ ਅੱਗੇ ਕਰਕੇ ਲਾਈਆਂ ਨੇ। ਤੇ ਬਾਕੀ ਚਲੋ ਹੁਣ ਥੱਕ ਗਈ ਹਾਂ ਬਹੁਤ ਜ਼ਿਆਦਾ, ਪੀ ਲਾਂ ਚਾਹ। ਤੇ ਤੁਹਾਨੂੰ ਸਾਰਾ ਜਿੱਦਾਂ ਰਾਤੀ ਜੋ ਤਿੰਨ ਵਜੇ ਸਾਡੇ ਨਾਲ ਤਿੰਨ ਵਜੇ ਤੋਂ ਲੈ ਕੇ ਜਿੰਨੇ ਵਜੇ ਤੱਕ ਹੋਇਆ, ਜਿੰਨੀ ਕੁ ਕਲਿੱਪ ਬਣੀ, ਟੈਨਸ਼ਨ ਮੇਰੇ ਸਿਰ ਤੇ ਇੰਨੀ ਸੀ। ਤੇ ਤਿੰਨ ਵਜੇ ਤੋਂ ਲੈ ਕੇ ਚਾਰ ਸਵਾ ਚਾਰ ਵਜੇ ਤੱਕ ਬਹੁਤ ਜ਼ਿਆਦਾ ਟੈਨਸ਼ਨ ਸੀ। ਉਸ ਤੋਂ ਬਾਅਦ ਇਹ ਵਾਲੀ ਮੈਂ ਸਵਾ ਚਾਰ ਵੀਹ ਤੇ ਕਲਿੱਪ ਬਣਾਈ ਹੈ, ਤੇ ਦੇਖਿਓ ਜ਼ਰੂਰ। ਬਾਕੀ ਉਸ ਤੋਂ ਬਾਅਦ ਬਣਾਈ ਨਹੀਂ, ਜੋ ਚਾਹ ਚੂਹ ਦੀ ਬਣਾਈ। ਉਸ ਤੋਂ ਬਾਅਦ ਸਵੇਰੇ ਜਿਹੜੀ ਸਫਾਈ ਕੀਤੀ, ਸਫਾਈ ਦੀ ਵੀ ਨਹੀਂ ਬਣੀ। ਇੰਨਾ ਅਸੀਂ ਪਾਗਲ ਸੀ, ਟੈਨਸ਼ਨ ਐ ਸੀ ਕਿਤੇ ਟੈਨਸ਼ਨ ਨਾ ਸਾਡੇ ਕੋਲ ਫੋਨ ਨਾ ਨੀਚੇ ਡਿੱਗ ਜਾਵੇ, ਜਿਹਦੇ ਕਰਕੇ ਮੇਰੇ ਕੋਲ ਸਫਾਈ ਦੀ ਕਲਿੱਪ ਨਹੀਂ ਬਣੀ। ਸਫਾਈ ਤੋਂ ਬਾਅਦ ਜਿੱਦਾਂ ਘਰ ਸਾਫ਼ ਕਰਤਾ ਤੁਹਾਨੂੰ ਜ਼ਰੂਰ ਦਿਖਾਵਾਂਗੀ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਪੀ ਲਈਏ ਚਾਹ ਤੇ ਬਣੇ ਰਹੋ ਬਲੌਗ ਨਾਲ। ਤੇ ਪਾਣੀ ਸਾਰਾ ਪਾਣੀ, ਸਮਾਨ ਸਮਾਨ ਸਾਰਾ, ਉਹ ਬਹੁਤ ਬੁਰਾ ਹਾਲ ਹੋਇਆ ਹੋਇਆ। ਪਰਮਾਤਮਾ, ਹੁਣ ਤਾਂ ਮੀਂਹ ਰੋਕਦੇ, ਇਨਵੇਟਰ ਬਚ ਗਿਆ ਬਸ ਇਨਵੇਟਰ ਦੇ ਕੋਲੋਂ। ਆ ਦੇਖੋ ਮੇਰਾ ਪਾਣੀ ਕਿੰਨਾ ਕਿੰਨਾ, ਪੈਰ ਡੁੱਬ ਗਏ। ਤੇ ਆਹ ਦੇਖੋ ਇਨਵੇਟਰ ਥੋੜਾ ਜਿਹਾ ਉੱਚਾ ਹੈ, ਬਾਕੀ ਮੋਟਰ ਥੋੜੀ ਜਿਹੀ ਗਿੱਲੀ ਹੋਣ ਵਾਲੀ। ਤੇ ਮੰਦਰ ਦੇਖ ਲਓ, ਮੰਦਰ ਕਿੰਨਾ ਕਿੰਨਾ ਡੁੱਬ ਗਿਆ। ਤੇ ਇਹਨੂੰ ਬਿਠਾਇਆ ਹੋਇਆ ਸੀ ਉੱਪਰ। ਤੇ ਕਮਰੇ ਦੇਖੋ, ਇਹ ਬੈੱਡ ਸਾਰੇ, ਮੇਰੇ ਸੋਫਾ ਵੀ ਗਿੱਲਾ ਹੋ ਗਿਆ। ਓਹੋ, ਦੇਖੋ ਕਿੰਨਾ ਕਿੰਨਾ ਪਾਣੀ, ਤੁਹਾਨੂੰ ਬੂਹੇ ਤੋਂ ਨਜ਼ਰ ਆਉਂਦਾ ਹੀ ਹੋਣਾ। ਤੇ ਇੱਧਰ ਸਾਰੇ ਮੇਰੇ ਸੋਫੇ ਹੋ ਗਏ ਗਿੱਲੇ। ਤੇ ਅਲਮਾਰੀ ਵੀ ਦੇਖ ਲਓ, ਅਲਮਾਰੀ ਦੇ ਪੈਰਾਂ ਤੱਕ ਚਲਾ ਗਿਆ ਪਾਣੀ। ਤੇ ਇਹ ਵਾਲੇ ਵੀ ਸੋਫੇ ਹੋ ਗਏ ਸਾਡੇ ਗਿੱਲੇ। ਤੇ ਤੇ ਟਾਈਮ ਦੇਖੋ ਕਿੰਨਾ ਹੋ ਗਿਆ, ਸਾਢੇ ਚਾਰ, ਤੇ ਤਿੰਨ ਵਜੇ ਦਾ ਮੀਂਹ ਪੈਂਦਾ ਪਿਆ। ਤਿੰਨ ਵਜੇ ਤੋਂ ਲੈ ਕੇ ਹੁਣ ਤੱਕ ਦਾ ਹਾਲ ਹੈ ਇਹ। ਪਾਣੀ ਦੇਖੋ ਅੰਦਰ ਕਮਰਿਆਂ 'ਚ ਇਹ ਸਵੇਰੇ ਕੀ ਹਨਾ। ਤੇ ਆਹ ਦੇਖੋ ਜੀ ਅੰਦਰ ਪਾਣੀ ਦਾ ਸਵਿਮਿੰਗ ਪੂਲ ਪੂਰਾ ਬਣਿਆ ਹੋਇਆ। ਸੱਚੀ ਇੰਨਾ ਨੁਕਸਾਨ ਹੋਇਆ ਨਾ, ਟੈਨਸ਼ਨ ਪਈ ਹੋਈ ਦਿਮਾਗ ਤੇ, ਕੀ ਹੈ ਹੋ ਗਿਆ ਸਾਡੇ ਨਾਲ। ਬਸ ਕਰ ਰੱਬਾ ਹੁਣ ਵਾਲਾ ਹਨਾ। ਇਸ ਤੋਂ ਬਾਅਦ ਅੱਗੇ ਇੱਧਰ ਲਾਈਆਂ ਹੋਈਆਂ ਅਸੀਂ ਇਹ ਵਾਲੀਆਂ ਇੰਨੀਆਂ ਇੰਨੀਆਂ ਇੱਟਾਂ। ਤੇ ਬਾਹਰ ਪਾਣੀ ਦੇਖੋ।
ਤੇ ਬਾਲਟੀਆਂ ਦਾ ਪਾਣੀ ਕੱਢਦੇ, ਬਾਲਟੀ ਦਾ ਹਿਸਾਬ ਲਾ ਕੇ ਤੇ। ਹਾਂਜੀ, ਤੇ ਲੋ ਫਰੈਂਡਸ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਚਾਹ ਪਾਣੀ ਪੀ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣਾ ਘਰ, ਜਿਹੜੀ ਕੀਤੀ ਮੈਂ ਸਫਾਈ। ਤੇ ਲੋ ਜੀ, ਸਾਰੀ ਸਫਾਈ ਕੀਤੀ ਹੈ ਤੇ ਥੋੜ੍ਹਾ ਥੋੜ੍ਹਾ ਹਜੇ ਇੱਥੋਂ ਗਿੱਲਾ ਰਹਿ ਗਿਆ ਏ, ਥੋੜ੍ਹਾ ਥੋੜ੍ਹਾ ਰਹਿ ਗਿਆ। ਹੁਣ ਪਾਣੀ ਜ਼ਮੀਨ 'ਚ ਜਿਹੜਾ ਹੈਗਾ ਨਿਕਲਦਾ ਪਿਆ। ਇਹ ਵਾਲਾ ਸੋਫਾ ਮੈਂ ਰੱਖਿਆ ਸੀ ਇਸ ਜਗ੍ਹਾ ਤੇ, ਉੱਥੇ ਐਕਟਿਵਾ ਰੱਖੀ, ਇੱਥੋਂ ਦੀ ਸਫਾਈ ਕਰਕੇ ਮੈਨੂੰ ਇੱਥੇ ਰੱਖਤਾ। ਤੇ ਚੈਰੀ ਵਾਸਤੇ ਮੈਨੂੰ ਕੱਢਣਾ ਪਿਆ, ਹੁਣ ਕੋਠੇ ਤੋਂ ਲਿਆਉਣੀ ਪਈ ਹੈ ਚੇਅਰ, ਮੈਨੂੰ ਇਹਦੇ 'ਤੇ ਬਿਠਾਉਣੀ ਪਈ ਆ। ਤੇ ਲੋ ਜੀ, ਸਾਰੀ ਸਫਾਈ ਦੇਖ ਲਓ। ਤੇ ਇੱਧਰ ਐ ਸੋ ਗਏ ਹੋਏ ਬੱਚੇ ਹੁਣ, ਤੇ ਉੱਧਰ ਮੇਰੀ ਕੁੜੀ ਦਾ ਸਾਰਾ ਹੋ ਗਿਆ ਬੈਗ ਗਿੱਲਾ। ਲੋ, ਸਾਰੀਆਂ ਕਿਤਾਬਾਂ ਕੱਢ ਕੇ ਰੱਖੀਆਂ ਬਾਹਰ। ਦੋਨੋਂ ਭੈਣ ਭਰਾ ਸੁੱਤੇ। ਲਾਈਟ ਕਰਾਂ ਇਹਨਾਂ ਦੀ ਆਫ। ਤੇ ਬਾਕੀ ਜੋਤ ਤਾਂ ਜਗਾਣੀ ਸੀ, ਮੰਦਰ ਵਗੈਰਾ ਸਾਫ਼ ਕਰਕੇ ਜਗਾ ਲਈ ਜੋਤ। ਤੇ ਉੱਥੋਂ ਉੱਤੋਂ ਦੀ ਪਾਣੀ ਕਦੀ ਨਹੀਂ ਐ ਕੁਛ ਹੋਇਆ, ਪਾਣੀ ਟਪਕਦਾ ਪਿਆ ਤੇ ਮੇਰੀ ਸਾਰੀ ਗੈਸ ਵਗੈਰਾ ਗਿੱਲੀ ਏ ਤੇ ਇਹ ਚੀਜ਼ ਸਾਰੀ ਗਿੱਲੀ ਹੋਈ ਪਈ ਹੈ। ਇਹਦਾ ਕੋਈ ਹੱਲ ਕਰਕੇ, ਇੱਥੋਂ ਨਾ ਪੌੜੀ ਟੁੱਟ ਗਈ ਸੀ, ਘਰ ਬਣਾਉਂਦੇ ਪਏ ਸੀ, ਸਮਾਨ ਸਮੂਨ ਲੈ ਕੇ ਗਏ, ਉਹਦੇ ਕਰਕੇ ਜਿੱਦਾਂ ਉੱਪਰ ਤਰੇਲ ਵੀ ਆ ਗਈ ਹੋਈ ਹੈ ਨਾ। ਤੇ ਇੱਧਰ ਕੇਸ਼ਵ ਜੀ ਨੂੰ ਦੇ ਦਿੱਤੀ ਹੋਈ ਮੈਂ ਚਾਹ, ਇਹਨਾਂ ਨੂੰ ਤਾਂ ਦੇਣੀ ਹੈ। ਬਾਕੀ ਇਹ ਫਰਿੱਜ ਜਿਹੜੀ ਮੈਂ ਇੱਥੇ ਰੱਖੀ ਹੋਈ ਸੀ, ਇਹ ਵਾਲਾ ਸਮਾਨ ਇੱਥੇ ਰੱਖਿਆ ਸੀ ਤੇ ਸਾਰੀ ਫਰਿੱਜ ਚੁੱਕ ਇੱਥੇ ਰੱਖ ਕੇ ਮੈਂ ਤਾਂ ਸੁੱਚ ਲਾਇਆ ਹੋਇਆ ਕਿਉਂਕਿ ਕਰੰਟ ਪੈ ਲੱਗ ਪਈ ਹੈ। ਇਹੀ ਬਹਾਨੇ ਨਾਲ ਫਰਿੱਜ ਥੋੜ੍ਹੀ ਜਿੱਦਾਂ ਮੇਰੀ ਗਿੱਲੀ ਹੋ ਗਈ ਸੀ ਤੇ ਮੈਂ ਕਰਤੀ ਸਾਰੀ ਸਾਫ਼।
ਇਹਦੇ ਉੱਤੇ ਪਾਣੀ ਪੈਂਦਾ ਪਿਆ।
ਕਿਹਦੇ ਉੱਤੇ?
ਇਹਦੇ ਉੱਤੇ।
ਮੇਰੇ ਉੱਤੇ? ਮੈਂ ਚੱਕਦੀ ਹਾਂ ਇਹਨੂੰ। ਤੇ ਸਾਰੀ ਫਰਿੱਜ ਵਗੈਰਾ ਮੈਂ ਸਾਫ਼ ਕਰਤੀ ਹੋਈ ਹੈ। ਤੇ ਹੇ ਮਹਾਮਾਈ, ਬਸ ਕਰ ਹੁਣ, ਕੋਈ ਮਿਹਰ ਕਰ ਆਪਣੀ ਬੱਚਿਆਂ ਤੇ। ਤੇ ਲੋ ਜੀ, ਦੇਖੋ ਕਿੰਨਾ ਚਿੱਕੜ ਹੋ ਗਿਆ, ਇੱਧਰ ਆਉਣ ਨੂੰ ਵੀ ਦਿਲ ਨਹੀਂ ਕਰਦਾ ਪਿਆ। ਦੇਖੋ, ਸਾਰੀ ਮੇਰੀ ਗੈਸ ਵਗੈਰਾ ਗਿੱਲੀ ਹੋ ਗਈ ਹੋਈ ਤੇ ਉੱਤੋਂ ਆ ਗਲਾਸ ਰੱਖੇ ਹੋਏ। ਮੈਂ ਕਦੀ ਇਹ ਵਾਲਾ ਸਿਸਟਮ ਨਹੀਂ ਦੇਖਿਆ ਜੋ ਮੈਨੂੰ ਦੇਖਣ ਨੂੰ ਮਿਲਦਾ ਪਿਆ। ਤੇ ਇੱਥੇ ਤੱਕ ਸਾਰਾ ਜਿੱਦਾਂ ਕਿ ਤੁਸੀਂ ਦੇਖਿਆ ਸੀ ਪਾਣੀ ਸੀ, ਤੇ ਇਹ ਹੁਣ ਮੈਂ ਬੰਨ ਜਿੱਦਾਂ ਇਹ ਲਾਇਆ ਹੋਇਆ ਏ। ਤੇ ਪਾਣੀ ਦੇਖੋ ਹਜੇ ਵੀ, ਮੈਨੂੰ ਨਹੀਂ ਲੱਗਦਾ ਬਾਰਿਸ਼ ਰੁਕੇਗੀ। ਸੱਚੀ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਆ। ਤੇ ਲੋ ਉੱਪਰ ਅੱਧੀ ਸ਼ੀਟ ਦਿੱਤੀ ਤੇ ਅੱਧੀ ਸ਼ੀਟ ਇਹ ਵਾਲਾ ਮੇਰਾ ਗੱਦਾ ਪਿਆ ਸੀ ਕੋਠੇ ਉੱਤੇ, ਧੁੱਪ ਕਰਕੇ ਰੱਖਿਆ ਤੇ ਮੈਂ ਚੱਕਿਆ ਏ। ਉਹ ਤੇ ਟੱਪਣਾ ਬੜੀ ਔਖੀ ਐ ਇੰਨੀ ਉੱਚੀ। ਤੇ ਹਜੇ ਵੀ ਆ ਦੇਖ ਲਓ ਥੜੀ ਦੇ ਕੋਲ ਪਾਣੀ ਹੈ, ਇਹ ਦੁਬਾਰਾ ਫੇਰ ਲੱਗਦਾ ਅੰਦਰ ਆਏਗਾ। ਇੰਨੀ ਮੁਸ਼ਕਿਲ ਮੈਂ ਕੀਤੀ ਸਫਾਈ। ਨਹੀਂ ਦੇਖੋ, ਹਾਏ ਰੱਬਾ, ਪੂਰੀ ਬਸ ਇੰਨਾ ਕੁ ਫਰਕ ਰਹਿ ਗਿਆ ਇਹਦੇ ਤੋਂ, ਇੰਨਾ ਕੁ ਹਨਾ। ਇਹ ਬਸ ਕਰ ਰੱਬਾ, ਬਸ ਕਰ, ਇੰਨਾ ਗੁੱਸਾ। ਲੋ ਜੀ ਦੇਖ ਲਓ, ਓਹੋ ਕਿੱਦਾਂ ਕਰਾਂਗੇ। ਤੇ ਇਹ ਬਾਥਰੂਮ ਵਗੈਰਾ ਮੈਂ ਸਾਰਾ ਸਾਫ਼ ਕੀਤਾ ਏ ਤੇ ਇਹ ਬੰਨ ਲਾਇਆ ਹੋਇਆ ਏ। ਤੇ ਇੰਨਾ ਕੁ ਬੁਰਾ ਹਾਲ ਹੈ ਕਿ ਮੈਨੂੰ ਤਾਂ ਸੱਚੀ ਸਮਝ ਨਹੀਂ ਲੱਗਦੀ ਵੀ ਕੀ ਹੋਏਗਾ ਹੁਣ। ਮੇਰਾ ਇੱਕ ਦਿਲ ਕਰਦਾ ਪੌੜੀਆਂ ਦੇ ਉੱਪਰ ਨਾ ਕੋਈ ਸ਼ੀਟ ਵਗੈਰਾ ਰੱਖਦਾ, ਉੱਪਰ ਓਪਨ ਹੈ ਨਾ, ਤੇ ਜਿਹਦੇ ਕਰਕੇ ਉੱਤੋਂ ਵੀ ਪਾਣੀ ਆਉਂਦਾ ਪਿਆ। ਮੀਂਹ ਚੈੱਕ ਕਰੋ। ਤੇ ਇੱਕ ਬਾਈਕ ਮੈਂ ਉੱਧਰ ਤਾਂ ਕਰਕੇ ਲਾਈ ਹੋਈ ਹੈ ਕਿਉਂਕਿ ਜੇ ਇੱਧਰ ਲਾਏ ਫਿਰ ਜਗ੍ਹਾ ਰੁਕ ਜਾਣੀ ਸੀ, ਇਹ ਬੰਨ ਨਹੀਂ ਬੰਨਣਾ ਸੀ। ਹੁਣ ਉੱਧਰ ਲਾਤੀ, ਉੱਧਰ ਤਾਂ ਸਾਰੀ ਸਫਾਈ ਕਰਤੀ। ਟੈਨਸ਼ਨ ਹੈ ਜਿਹੜਾ ਇਹ ਵਾਲਾ ਪਾਣੀ ਹੈ ਇਹ ਇੱਥੋਂ ਜਾਏਗਾ ਅੰਦਰ ਤਾਂ ਜਾਏਗਾ ਨਾ, ਕਿਉਂਕਿ ਮੈਂ ਉੱਧਰ ਜਦੋਂ ਸਫਾਈ ਕੀਤੀ ਨਾ ਉਦੋਂ ਤਾਂ ਇਹ ਚੀਜ਼ ਲਾਈ ਨਹੀਂ ਸੀ, ਮੈਂ ਸਿੱਧੀ ਸਿੱਧੀ ਸਫਾਈ ਕਰਤੀ, ਸਿਰਫ ਇੱਥੋਂ ਤੱਕ ਪਾਣੀ ਸੀ। ਬਾਕੀ ਆ ਹੁਣ ਜਿੱਦਾਂ ਮੀਂਹ ਆਉਂਦਾ ਪਿਆ ਹੁਣ, ਤੇ ਚਲੋ ਐਡਾ ਰੱਬ ਨੇ ਕਹਿਰ ਪਾਇਆ ਤਾਂ ਪਿਆ। ਬਣੇ ਰਹੋ ਤੁਸੀਂ ਵਲੌਗ ਦੇ ਨਾਲ ਕੰਟੀਨਿਊ, ਦਿਖਾਵਾਂਗੇ ਕੀ ਹੋਣਾ ਅੱਗੋਂ। ਰਾਤ ਦਾ ਤਾਂ ਜੋ ਮੇਰੇ ਨਾਲ ਹੋਇਆ ਸੱਚੀ ਮੈਨੂੰ ਭੁੱਲਦਾ ਨਹੀਂ ਪਿਆ। ਨਹਾਉਣ ਦਾ ਹੀ ਫਾਇਦਾ ਨਹੀਂ ਹਨਾ, ਕਿਉਂਕਿ ਜੇ ਬਾਹਰ ਪਾਣੀ ਆ ਗਿਆ ਫਿਰ ਇੱਦਾਂ ਘੁੰਮਣਾ ਪੈਣਾ। ਮੇਰੇ ਵਿਆਹ ਨੂੰ ਹੋ ਗਏ ਪੂਰੇ ਉੱਨੀ ਸਾਲ, ਦੋ ਹਜ਼ਾਰ ਛੇ 'ਚ ਮੇਰਾ ਵਿਆਹ ਹੋਇਆ ਸੀ ਤੇ ਇਹ ਵਾਲਾ ਕੰਮ ਕਦੀ ਨਹੀਂ ਹੋਇਆ। ਗਲੀ 'ਚ ਤਾਂ ਪਾਣੀ ਆਉਂਦਾ ਜਾਂਦਾ ਇਹਨਾਂ ਦਾ ਸੀ, ਬਟ ਇੰਨਾ ਨਹੀਂ ਆਉਂਦਾ ਸੀ, ਸਿਰਫ ਇਹ ਵਾਲੀ ਥੜੀ ਤੋਂ ਥੱਲੇ ਤੱਕ ਰਹਿੰਦਾ ਸੀ। ਹੁਣ ਤਾਂ ਇੰਨਾ ਨਾ ਪਾਣੀ ਆ ਗਿਆ ਨਾ ਅੰਦਰ ਤੱਕ ਦਾ ਏ। ਤੁਸੀਂ ਕੀ ਕਰਦੇ ਪਏ ਹੋ? ਚੈਰੀ ਨੂੰ ਪਾਣੀ ਪਾਉਂਦੇ ਪਏ? ਤੇ ਹੁਣ ਇਹਨਾਂ ਨੇ ਮੈਨੂੰ ਕਿਹਾ ਇਹ ਮੈਂ ਉੱਪਰ ਨਾ ਤਰਪਾਲ ਲੈ ਕੇ ਆਉਣਾ ਵਾ, ਜਿਹੜਾ ਸਾਡੀ ਓਪਨ ਜਗ੍ਹਾ ਨਾ ਇੱਥੇ ਤਰਪਾਲ ਲਗਾਉਂਦੇ ਹਾਂ, ਜਿਹੜਾ ਪਾਣੀ ਉੱਧਰ ਨੂੰ ਜਾਵੇ, ਜਿਹੜਾ ਰਸੋਈ 'ਚ ਚਿੱਕੜ ਹੁੰਦਾ ਪਿਆ ਉਹ ਨਾ ਹੋਵੇ। ਤੇ ਉਹਦਾ ਸਿਸਟਮ ਕਰ ਲਾਂਗੇ। ਤੇ ਇਹਦਾ ਸਿਸਟਮ ਕੀ ਹੈ, ਕਿਉਂਕਿ ਗਲੀ 'ਚ ਪਾਣੀ ਆਏਗਾ, ਇੱਥੇ ਕੀ ਚੀਜ਼ ਲਗਾਵਾਂ ਜਿਹੜਾ ਪਾਣੀ ਆਵੇ ਹੀ ਨਾ।
ਤੇ ਅਗਰ ਜੇ ਹਾਂ ਜੇ ਅਗਰ ਮੈਂ ਇਹ ਚੀਜ਼ ਕਰਤੀ ਨਾ ਇੱਥੋਂ ਦੀ ਉੱਪਰ ਜਿਹੜੀ ਸ਼ੀਟ ਲਾਣੀ ਉੱਪਰ ਪੂਰੀ ਉੱਪਰੋਂ ਕੋਠੇ ਤੋਂ, ਤੇ ਇੱਥੇ ਦਿਲ ਕਰਦਾ ਇੱਕ ਪਲਾਸਟਿਕ ਦੀ ਕੋਈ ਚੀਜ਼ ਲੈ ਕੇ ਨਾ ਇੱਥੋਂ ਦੀ ਲੈ ਕੇ ਇੱਥੇ ਤੱਕ ਅਟੈਚ ਕਰਦਾ, ਪਾਣੀ ਨਾ ਆਵੇ, ਹਨਾ। ਚਲੋ ਬਣੇ ਰਹੋ ਵਲੋਗ ਦੇ ਨਾਲ, ਕਰਦੇ ਹਾਂ ਕੁਛ। ਤੁਸੀਂ ਮੰਨੋਗੇ ਬਾਥਰੂਮ ਮੇਰਾ ਕਿੰਨਾ ਉੱਚਾ ਆ, ਦੇਖੋ ਥੜੀ ਨਾਲੋਂ ਵੀ ਐ ਦੋ ਰੱਦੇ ਕੰਧਾਂ ਦੇ ਉੱਚੇ ਨੇ। ਤੁਸੀਂ ਮੰਨੋਗੇ ਪਾਣੀ ਪੂਰਾ ਭਰ ਕੇ ਨਾ ਇੱਥੇ ਵੀ ਇਹ ਜਗ੍ਹਾ ਤੇ ਵੀ ਪਾਣੀ ਮਤਲਬ ਉੱਤੇ ਤੱਕ ਸੀ, ਇੰਨਾ ਇੰਨਾ ਬਾਰਿਸ਼ ਪਈ ਹੋਈ। ਤੇ ਚਲੋ ਤੇ ਲੋ ਫਰੈਂਡਸ, ਇੱਥੇ ਇੰਨੀ ਬਾਰਿਸ਼ ਵਿੱਚ ਤੇ ਇੰਨੇ ਪਾਣੀ 'ਚ ਆ ਗਿਆ ਸਾਡਾ ਸਬਜ਼ੀ ਵਾਲਾ। ਤੇ ਮੈਂ ਕਿਹਾ ਕਿਉਂ ਨਾ ਅਸੀਂ ਸਬਜ਼ੀ ਲੈ ਲਈਏ। ਮਟਰ ਇੱਕ ਪੈਕਟ ਲਿਆ ਦੇ ਮਟਰ ਦਾ। ਆ ਰਹੇ ਕਹਿੰਦਾ। ਤੇ ਚੈੱਕ ਕਰੋ ਵਿਚਾਰਾ ਗ- ਇੰਨੇ ਪਾਣੀ ਵਿੱਚ ਕਹਿੰਦਾ ਸਾਰਿਆਂ ਨੂੰ ਸਬਜ਼ੀ ਲਿਆਉਣੀ। ਮੇਰੇ ਕੋਲ ਸਬਜ਼ੀਆਂ ਤਾਂ ਦੋ ਤਿੰਨ ਪਈਆਂ ਹੋਈਆਂ, ਬਟ ਇਹ ਕਹਿੰਦੇ ਵੀ ਮੈਂ ਖਾਣੇ ਮਟਰਾਂ ਵਾਲੇ ਚਾਵਲ, ਤੇ ਲੈ ਕੇ ਆਉਂਦਾ ਪਿਆ ਭਾਈ। ਉਹਨੂੰ ਕਿਹਾ ਇੱਕੋ ਹੀ ਪੈਕਟ ਤੇ ਲੈਂਦੇ ਆ। भैया भी उसमें पीले तो नहीं है मटर, ले आ। ਤੇ ਲੋ ਜੀ ਦੇਖੋ, ਵਿੱਚੋਂ ਦੀ ਡਰ ਪਤਾ ਕੀ ਲੱਗਦਾ ਪਿਆ ਮੈਨੂੰ, ਕਿਤੇ ਮੇਰਾ ਫੋਨ ਨਾ ਪਾਣੀ 'ਚ ਡਿੱਗ ਜੇ। ਕੀ ਕਰੀਏ ਹੁਣ ਰੱਬਾ, ਕਿਹੜੇ ਕਿਹੜੇ ਦਿਨ ਦਿਖਾਤੇ ਸਾਨੂੰ। ਇਹ ਦੋ ਹੈ ਤੂੰ ਪੈਸੇ ਤੇਰੇ ਕੋਲ ਹੈਗੇ ਆ ਨਾ? ਇੱਕ ਮਿੰਟ ਜਾਨੂ, ਖੁੱਲੇ ਹੈਗੇ ਪੈਸੇ? ਹੈਗੇ ਆ, ਹੈ ਭਈਆ ਆ ਜਾ। ਜਾਨੂ ਦੋ ਚਾਲੀ ਰੁਪਏ। ਉਹ ਤਾਂ ਕਹਿੰਦਾ ਚਾਲੀ ਰੁਪਏ ਦਾ ਪੈਕਟ ਹੈ ਤੇ ਤੁਸੀਂ ਲੈ ਲਓਗੇ। ਆਹੋ ਤੇ ਹਿਸਾਬ ਹੈ ਚਾਲੀ ਕਿਤੇ ਪੰਜਾਹ ਕੀ, ਅੱਗੇ ਤੀਹ ਦਾ ਦਿੱਤਾ, ਦਸ ਦਾ ਫਰਕ ਹੀ ਹੈ। ਤੇ ਲਿਆ ਕੋਈ ਗੱਲ ਨਹੀਂ। ਜਾਨੂ ਪਹਿਲਾਂ ਪੈਸੇ ਦੇ ਦੋ।
ਸਾਰੀ ਰਾਤ ਜਾਗਦੇ ਰਹੇ ਹਾਂ, ਅੱਠ ਵਜੇ ਢਾਈ ਵਜੇ ਉੱਠੇ ਅਸੀਂ।
ਉਹ ਲੈ ਲੈ ਪੰਜਾਹ ਰੁਪਏ। ਭਈਆ ਦਸ ਰੁਪਏ ਲੈ ਕੇ ਆਣਾ। ਆ ਜਾ। ਮਟਰਾਂ ਵਾਲੇ ਚਾਵਲ ਕੱਲ ਮੈਂ ਬਣਾਈ ਸੀ ਰੂੰਗੀ, ਮੈਂ ਕਿਹਾ ਰੂੰਗੀ ਬਣਾਈ ਨਾਲ ਰਾਤੀ ਚਾਵਲ ਬਣ ਜਾਣਗੇ। ਉਹ ਦੇਖੀ ਸਾਰਾ ਸਲਾਬ ਸਲਾਬ ਹੋ ਗਈ ਸਾਰੇ ਪਾਸੇ, ਹੋ ਸਾਹਮਣੇ ਵੀ। ਚੱਲ ਬਈ ਫੜਾ।
बहुत दिक्कत है।
ਦਿੱਕਤ ਹੈ, ਕੀ ਕਰੀਏ ਬਈ। ਸ਼ੁਕਰ ਹੈ ਤੂੰ ਆ ਗਿਆ, ਸਾਨੂੰ ਮਟਰ ਮਿਲ ਗਏ। ਤੇ ਲੋ ਜੀ ਨੇ ਮੀਂਹ ਵਿੱਚ ਤੇ ਪਾਣੀ ਚੈੱਕ ਕਰੋ, ਹਜੇ ਤੱਕ ਤਾਂ ਉੱਥੇ ਹੀ ਹੈ ਮਾੜਾ ਜਿਹਾ, ਬਸ ਇੱਥੇ ਤੱਕ ਆਉਣਾ ਹੈ। ਉੱਦਾਂ ਤਾਂ ਰੁਕ ਗਿਆ, ਪਰਮਾਤਮਾ ਏਦਾਂ ਹੀ ਥੋੜਾ ਜਿਹਾ ਰੋਕ ਦੇ। भैया प्याज कैसे लगाए?
ਤੇ ਇੱਥੇ ਰੱਖੀ ਹੈ ਮਟਰ, ਦਸ ਰੁਪਏ ਵੀ ਦੇ ਗਿਆ ਨਾਲ। ਤੇ ਚਲੋ ਬਈ, ਲੈ ਲਓ ਮਟਰ। ਕਰੀਏ ਬੂਹਾ ਬੰਦ। ਬੂਹਾ ਬੰਦ ਕਰੋ ਤੇ ਭਾਵੇਂ ਖੋਲੋ, ਜਿਹੜਾ ਪਾਣੀ ਆਣਾ ਉਹ ਆ ਹੀ ਜਾਣਾ। ਤੇ ਜਾਨੂ ਦੀ ਖੁਆਇਸ਼ ਤੇ ਬਣਨਗੇ। ਓਹ, ਹਜੇ ਵੀ ਬਿਜਲੀ ਗੜਕੀ ਜਾਂਦੀ। ਚੈਰੀ, ਕੀ ਹੋ ਗਿਆ? ਦਸ ਰੁਪਏ ਆਪਕੇ।
ਹੂੰ।
ਤੇ ਚਲੋ, ਮੱਤ ਵੱਜੀ ਹੋਈ ਹੈ, ਕੀ ਕਰੀਏ। ਥੋੜਾ ਜਿਹਾ ਮੈਂ ਕਿਹਾ ਰਸਤਾ ਖੋਲਦੀ ਹਾਂ ਲੰਘਣ ਨੂੰ, ਲੰਘਣਾ ਹੁੰਦਾ ਹੈ ਮੁਸ਼ਕਿਲ। ਚਲ, ਇੰਨਾ ਕੁ ਲੰਘਣ ਨੂੰ। ਹਮ। ਕਿੰਨੀ ਬਿਜਲੀ ਸਿਰਫ। ਚਲ, ਨਾ ਕੋ ਰਸਤਾ, ਮੈਂ ਕਿਹਾ ਲੰਘਣ ਨੂੰ ਕੱਢੀਏ, ਹੱਥ ਧੋਵਾਂ।
ਖਾ ਲਈ ਰੋਟੀ? ਟੇਸਟੀ ਆ।
ਕੱਲ ਰੋਂਗੀ ਬਣਾਈ ਸੀ ਨਾ, ਇੰਨੀ ਟੇਸਟੀ। ਤੇ ਟਾਈਮ ਦੇਖੀ ਉੱਤੇ, ਤਿੰਨ ਵਜੇ ਰੋਟੀ, ਲੰਚ ਬਰੰਚ ਦੋਨੋਂ ਹੁੰਦਾ ਪਿਆ ਇਕੱਠਾ। ਮੈਂ ਤੁਹਾਨੂੰ ਰੋਂਗੀ ਸਵਾਦ ਲੱਗੀ?
ਹੂੰ।
ਜਾਣ ਕੇ ਕਹਿੰਦੇ ਪਏ ਹੂੰ, ਮੈਨੂੰ ਬੋਲਦੇ ਪਏ ਸੀ। ਫੋਨ ਆ ਗਿਆ। ਤੇ ਮੈਨੂੰ ਕਹਿੰਦੇ ਪਏ ਸੀ ਰੋਂਗਾ ਬਣਾ ਕੇ ਬਹਿ ਗਈ ਹੈ ਫਲਾਣ ਢਿਮਕਾਣ, ਕਿਉਂਕਿ ਇਹ ਬਹੁਤ ਘੱਟ ਸਬਜ਼ੀਆਂ ਇੱਦਾਂ ਦੀ ਰੋਂਗੀ ਰੂੰਗੀ ਖਾਂਦੇ। ਰਾਜਮਾ, ਚਿੱਟੇ ਛੋਲੇ, ਕਾਲੇ ਛੋਲੇ, ਬਸ ਇਹੀ ਕੁਛ ਖਾਂਦੇ ਨੇ। ਰੋਟੀ ਖਾ ਲਈ ਫਿਰ।
ਬਿਜ਼ਨਸ ਹੀ ਬਹੁਤ ਆ।
ਇਹ ਫੋਨ ਤਾਂ ਆਉਣਾ।
ਤੇ ਪਾਗਲੇ, ਇਹਨਾਂ ਦਾ ਕੰਮ ਹੀ ਫੋਨ ਤੇ, ਤਾਂ ਫੋਨ ਹੀ ਵੱਜਣਗੇ, ਕਦੀ ਇਹ ਵੱਜਦਾ, ਕਦੀ ਉਹ ਵਾਲਾ ਫੋਨ ਵੱਜਦਾ ਹੈ।
ਹਾਂਜੀ ਭਾਜੀ।
ਤੇ ਰੋਟੀ ਖਾ ਕੇ ਹੋ ਗਈ ਮੈਂ ਫ੍ਰੀ, ਤੇ ਬਾਅਦ ਵਿੱਚ ਮੈਂ ਲਿੱਤੇ ਥੋੜੇ ਜਿਹੇ ਇਹ ਕੇਸ਼ਵ ਜੀ ਦੇ ਰਾਤ ਦੇ ਚਾਵਲ ਪਏ ਸੀ, ਥੋੜੀ ਜਿਹੀ ਰੋਂਗੀ ਪਾਲੀ, ਮੈਂ ਕਿਹਾ ਖਾਈਏ, ਤੇ ਕੇਸ਼ਵ ਜੀ ਨੇ ਖਾ ਲਈ ਪਰੌਂਠੀ।
ਹਾਂਜੀ। ਕਿਹਦਾ?
ਤੇ ਮੀਂਹ ਰੁਕ ਗਿਆ, ਥੋੜੀ ਜਿਹੀ ਨਿਕਲੀ ਸੀ ਧੁੱਪ, ਧੁੱਪ ਹੁਣ ਡਾਊਨ ਹੋ ਗਈ ਥੋੜੀ, ਪਹਿਲਾਂ ਬਹੁਤ ਸੋਹਣੀ ਸੀ ਧੁੱਪ।
ਉਹ ਤਾਂ ਸਾਰੇ ਹੀ ਚੁਰੰਜਾ ਬੋਲਦੇ ਆ, ਕਹਿੰਦਾ ਮੇਰਾ ਭਾਅ ਪਚਵੰਜਾ ਵਾ। ਪੱਚੀ ਦਾ ਨਹੀਂ ਕਰਦਾ।
ਖਾ ਲਈਏ।